ਮੈਨੂੰ ਤਾਂ ਜੀ ਬਹੁਤ ਬੇਅੰਤ ਖੁਸ਼ੀ ਹੈ ਕਿ ਇਸ ਧਰਤੀ ਤੇ ਸਾਡੇ ਪਰਿਵਾਰ ਨੂੰ ਉਸ ਰਾਮਚੰਦਰ ਮਹਾਰਾਜ ਨੇ ਸਾਨੂੰ ਚੂਜ਼ ਕੀਤਾ। ਅੱਜ ਤੋਂ ਇੱਕ ਸੌ ਸੱਤਰ ਸਾਲ ਪਹਿਲਾਂ ਜੇ ਰਾਮ ਮੰਦਰ ਜਾ ਕੇ ਉਹਨਾਂ ਮੁਸਲਮਾਨਾਂ ਤੋਂ ਜੇ ਆਜ਼ਾਦ ਕਰਾਉਣ ਵਾਸਤੇ ਮੋਰਚਾ ਲਾ ਸਕਦਾ, ਤਾਂ ਮੈਂ ਉਸ ਪਰਿਵਾਰ ਦਾ ਕਿਆ ਇੱਕ ਲੰਗਰ ਵੀ ਨਹੀਂ ਲਗਾ ਸਕਦਾ? ਉੱਥੇ ਜਾ ਕੇ ਕਬਜ਼ਾ ਲੈਣਾ ਤੇ ਅੱਜ ਦਾ ਲੰਗਰ ਲਾਉਣ ਦਾ ਉਹ ਹਸੀਨ ਮੌਕਾ ਆਇਆ, ਸੋ ਮੈਨੂੰ ਬਹੁਤ ਖੁਸ਼ੀ ਹੈ। ਤੇ ਸਤਿਗੁਰਾਂ ਦੀ ਕਿਰਪਾ ਨਾਲ ਸਾਡੇ ਇੱਕ ਸ਼ਸਤਰ ਹੈ ਤੇ ਇੱਕ ਸਾਡੇ ਕੋਲ ਇੱਕ ਮਾਲਾ ਹੈ, ਜੋ ਸਾਡੀ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਆਉਂਦੀ ਹੈ।
ਉਹ ਨਿਹੰਗ ਬਾਬਾ ਫਕੀਰ ਸਿੰਘ ਸੀਗੇ, ਉਹਨਾਂ ਦਾ ਕੋਈ ਤੁਹਾਡੇ ਕੋਲੇ ਕੋਈ ਡਾਕੂਮੈਂਟ ਵੀ ਹੈਗਾ ਕਿਸੇ ਤਰ੍ਹਾਂ?
ਸਾਡੇ ਕੋਲ ਕੋਰਟ ਵਿੱਚ ਲੱਗਿਆ ਹੋਇਆ ਜਿਹੜਾ ਇੱਕ ਸੁਪਰੀਮ ਕੋਰਟ ਦੇ ਵਿੱਚ ਉਹ ਇੱਕ ਡਾਕੂਮੈਂਟ ਹੈ ਜਿਹਦੇ ਤੇ ਉਹਨਾਂ ਤੇ ਐਫ ਆਈ ਆਰ ਹੋਈ ਸੀ।
Jagbani ਪੰਜਾਬ ਕੇਸਰੀ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਬਾਈ ਜਨਵਰੀ ਦੋ ਹਜ਼ਾਰ ਚੌਵੀ ਦੇਸ਼ ਦੇ ਲਈ ਇੱਕ ਬਹੁਤ ਵੱਡਾ ਦਿਨ ਹੈ, ਕਿਉਂਕਿ ਅਯੋਧਿਆ ਵਿਖੇ ਇੱਕ ਬਹੁਤ ਵੱਡਾ ਸਮਾਗਮ ਹੋਣ ਜਾ ਰਿਹਾ, ਜਿੱਥੇ ਕਿ ਰਾਮ ਲੱਲਾ ਜੀ ਅਯੋਧਿਆ ਵਿਖੇ ਰਾਮ ਮੰਦਿਰ ਦੇ ਵਿੱਚ ਬਿਰਾਜਮਾਨ ਹੋਣਗੇ। ਇਹਨਾਂ ਚੀਜ਼ਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਹਰਜੀਤ ਸਿੰਘ ਰਸੂਲਪੁਰ, ਗੱਲਬਾਤ ਕਰਾਂਗੇ, ਉਹਨਾਂ ਦੇ ਵੱਲੋਂ ਵੀ ਕੁਝ ਉਪਰਾਲੇ ਕੀਤੇ ਜਾ ਰਹੇ ਨੇ। ਬਾਬਾ ਜੀ, ਸਵਾਗਤ ਹੈ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਸ ਤਰ੍ਹਾਂ ਦੇ ਉਪਰਾਲਾ ਜਿਹੜਾ ਹੈਗਾ ਵਾ ਇਸ ਦਿਨ ਨੂੰ ਲੈ ਕੇ ਤੁਹਾਡੇ ਵੱਲੋਂ ਕੀਤਾ ਜਾਣਾ ਹੈ?
ਬੇਸਿਕਲੀ ਇਹ ਜਿਹੜਾ ਉਪਰਾਲਾ ਸਾਡੇ ਮਹਾਂਪੁਰਖ, ਸਾਡੇ ਵੱਡੇ ਬਜ਼ੁਰਗ ਨਿਹੰਗ ਜਥੇਦਾਰ ਬਾਬਾ ਫਕੀਰ ਸਿੰਘ ਖਾਲਸਾ ਰਸੂਲਪੁਰ ਵਾਲਿਆਂ ਦੀ ਨਿੱਘੀ ਯਾਦ ਨੂੰ ਮੁੱਖ ਰੱਖਦੇ ਹਾਂ ਤੇ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਉਸ ਸਥਾਪਨਾ ਦਿਵਸ ਨੂੰ ਰਾਮ ਲੱਲਾ ਜੀ ਬਿਰਾਜ ਰਹੇ ਨੇ ਤੇ ਉਹਨੂੰ ਖੁਸ਼ੀ ਦੇ ਵਿੱਚ ਲੰਗਰ ਲਗਾਉਣ ਦੀ ਇੱਕ ਇੱਛਾ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਕੀਤੀ ਹੈ।
ਕਿਵੇਂ ਤੁਹਾਡੇ ਮਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਫੁਰਨਾ ਆਉਂਦਾ ਕਿ ਵੀ ਤੁਸੀਂ ਉੱਥੇ ਉਪਰਾਲਾ ਕਰਨ ਜਾ ਰਹੇ ਹੋ?
ਮੈਨੂੰ ਤਾਂ ਜੀ ਬਹੁਤ ਬੇਅੰਤ ਖੁਸ਼ੀ ਹੈ ਕਿ ਇਸ ਧਰਤੀ ਤੇ ਸਾਡੇ ਪਰਿਵਾਰ ਨੂੰ ਉਸ ਰਾਮਚੰਦਰ ਮਹਾਰਾਜ ਨੇ ਸਾਨੂੰ ਚੂਜ਼ ਕੀਤਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਖਾਲਸਾ ਅੱਜ ਤੋਂ ਇੱਕ ਸੌ ਸੱਤਰ ਸਾਲ ਪਹਿਲਾਂ ਜੇ ਰਾਮ ਮੰਦਰ ਜਾ ਕੇ ਉਹਨਾਂ ਮੁਸਲਮਾਨਾਂ ਤੋਂ ਜੇ ਆਜ਼ਾਦ ਕਰਾਉਣ ਵਾਸਤੇ ਮੋਰਚਾ ਲਾ ਸਕਦਾ, ਤਾਂ ਮੈਂ ਉਸ ਪਰਿਵਾਰ ਦਾ ਕਿਆ ਇੱਕ ਲੰਗਰ ਵੀ ਨਹੀਂ ਲਗਾ ਸਕਦਾ? ਮੈਨੂੰ ਤਾਂ ਬਹੁਤ ਬੈਰਾਗ ਆਉਂਦਾ ਕਿ ਸਾਡੇ ਬਜ਼ੁਰਗਾਂ ਨੇ ਉਸ ਸਮੇਂ ਕਿੰਨੀ ਕੁਰਬਾਨੀ ਕਰੀ ਆ, ਜਦ ਕਿ ਉਸ ਸਮੇਂ ਇੰਨੇ ਸਾਧਨ ਵੀ ਨਹੀਂ ਤੇ ਉਹਨਾਂ ਨੇ ਆਪਣੇ ਸਰੀਰ 'ਤੇ ਕਿਵੇਂ ਤਸ਼ੱਦਦ ਝੱਲੇ ਹੋਣਗੇ। ਉਹਨਾਂ ਮੁਗਲਾਂ ਦੇ ਅੱਗੇ ਉਸ ਸਮੇਂ ਜਾ ਕੇ ਇੱਕ ਮਸਜਿਦ ਜਿੱਥੇ ਕੋਲ ਨੂੰ ਲੰਘਣਾ ਸਾਨੂੰ ਕਾਫਰ ਕਿਹਾ ਜਾਂਦਾ ਸੀ, ਉੱਥੇ ਜਾ ਕੇ ਕਬਜ਼ਾ ਲੈਣਾ ਤੇ ਅੱਜ ਤਾਂ ਲੰਗਰ ਲਾਉਣ ਦਾ ਉਹ ਹਸੀਨ ਮੌਕਾ ਆਇਆ, ਸੋ ਮੈਨੂੰ ਬਹੁਤ ਖੁਸ਼ੀ ਹੈ।
ਬਾਬਾ, ਕਿਹੜੀ ਪੀੜ੍ਹੀ ਹੋ ਤੁਸੀਂ, ਕਿੰਨਵੀਂ ਪੀੜ੍ਹੀ ਹੈਗੇ ਹੋ?
ਮੈਂ ਅੱਠਵੀਂ ਪੀੜ੍ਹੀ 'ਚ ਹਾਂ ਜੀ।
ਕੀ ਨਾਮ ਜਿਹੜੇ ਤੁਹਾਡੇ ਬਜ਼ੁਰਗ ਨੇ, ਉਹਨਾਂ ਦਾ ਨਾਮ ਕੀ ਹੈ? ਪਹਿਲਾਂ
ਮੇਰਾ ਜਥੇਦਾਰ ਬਾਬਾ ਫਕੀਰ ਸਿੰਘ, ਉਹਦਾ ਪਾਲਾ ਸਿੰਘ, ਝੱਖੜ ਸਿੰਘ, ਸ਼ੰਕਰ ਸਿੰਘ, ਗੁਰਮੁਖ ਸਿੰਘ, ਸਰਦਾਰ ਬੰਤਾ ਸਿੰਘ, ਸਰਦਾਰ ਮੋਹਨ ਸਿੰਘ ਤੇ ਦਾਸ ਸਰ ਹਰਜੀਤ ਸਿੰਘ।
ਤੇ ਇਹਨਾਂ ਚੀਜ਼ਾਂ ਦੇ ਹਵਾਲੇ ਤੁਹਾਨੂੰ ਕਿੱਥੋਂ ਮਿਲੇ?
ਹਵਾਲੇ ਆਪਣੇ ਪਰਿਵਾਰ ਦੇ ਹਵਾਲੇ ਕੋਈ ਸਾਨੂੰ ਸਮਾਜ ਨਹੀਂ ਦਿੰਦਾ। ਸਾਡੇ ਇੱਕ ਪੁਰਾਤਨ ਅਗਰ ਤੁਸੀਂ ਜਾਈਏ, ਸਾਡੇ ਚਪੱਤੇ ਹੁੰਦੇ ਨੇ, ਚਪੱਤਿਆਂ ਦੇ ਵਿੱਚ ਸਾਡੀਆਂ ਹਰ ਇੱਕ ਚੀਜ਼ ਸਾਨੂੰ ਲਿਖੀਆਂ ਵੀਆਂ ਹੁੰਦੀਆਂ ਨੇ ਅਤੇ ਸਤਿਗੁਰਾਂ ਦੀ ਕਿਰਪਾ ਨਾਲ ਸਾਡੇ ਇੱਕ ਸ਼ਸਤਰ ਹੈ ਅਤੇ ਇੱਕ ਸਾਡੇ ਕੋਲ ਇੱਕ ਮਾਲਾ ਹੈ, ਜੋ ਸਾਡੀ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀਆਂ ਆਉਂਦੇ ਨੇ। ਜਾਣੀ ਕਿ ਜੋ ਸਾਡੇ, ਕਿਉਂਕਿ ਸਾਡਾ ਪਰਿਵਾਰ ਜੋ ਸਾਡਾ ਨਿਹੰਗ ਸਜਿਆ, ਪਹਿਲਾ ਨਿਹੰਗ ਸਾਡੇ ਪਰਿਵਾਰ ਦੇ ਵਿੱਚ ਜਦੋਂ ਸਜਿਆ, ਉਹ ਸਾਡੇ ਬਾਬਾ ਫਕੀਰ ਸਿੰਘ ਜੀ ਹੀ ਸਜੇ ਨੇ ਅਤੇ ਉੱਥੇ ਤੇ ਅੱਗੇ ਪਰੰਪਰਾ ਚੱਲਦੀਆਂ ਆ ਰਹੀਆਂ ਨੇ।
ਨਿਹੰਗ ਸਿੰਘਾਂ ਦਾ ਉਹ ਕਿਹੜਾ ਦਲ ਸੀਗਾ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ?
ਉਸ ਸਮੇਂ ਨਿਹੰਗ ਜਿਹੜੇ ਨੇ ਸਾਰੇ ਦਲ ਬੁੱਢਾ ਦਲ ਦੇ ਨਾਲ ਹੀ ਜਾਣੇ ਜਾਂਦੇ ਨੇ। ਕਿਤੇ ਵੀ ਤੁਸੀਂ ਕਿਤੇ ਜਾਓਗੇ, ਬਾਕੀ ਦੀਆਂ ਮਿਸਲਾਂ ਕੀ ਨੇ, ਬਾਕੀ ਦੇ ਦਲ ਕੀ ਨੇ, ਇਹ ਜਿਹੜੇ ਬਾਹਰ ਜਾ ਕੇ ਕਿਸੇ ਨੂੰ ਨਹੀਂ ਪਤਾ। ਉੱਥੇ ਜਾ ਕੇ ਤੁਹਾਨੂੰ ਬੁੱਢਾ ਦਲ, ਨਿਹੰਗ ਸਿੰਘ, ਸਿਰਫ ਇੰਨੇ ਨਾਮ ਨਾਲ, ਗੁਰੂ ਗੋਬਿੰਦ ਸਿੰਘ ਦੇ ਨਾਮ ਦੇ ਨਾਲ ਹੀ ਜਾਣਿਆ ਜਾਂਦਾ। ਜਦੋਂ ਅਸੀਂ ਅੰਮ੍ਰਿਤ ਛਕਦੇ, ਸਾਨੂੰ ਇੱਕੇ ਚੀਜ਼ ਸਿਖਾਈ ਜਾਂਦੀ ਆ ਕਿ ਤੁਹਾਡਾ ਬਾਪ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਸਾਡੀ ਮਾਤਾ ਸਾਹਿਬ ਦੇਵਾ, ਵਾਸੀ ਅਸੀਂ ਅਨੰਦਪੁਰ ਦੇ, ਨਾਨਕੇ ਗੁਰੂ ਕੀ ਲਾਹੌਰ ਹੈ।
ਜੋ ਨਿਹੰਗ ਬਾਬਾ ਫਕੀਰ ਸਿੰਘ ਸੀਗੇ, ਉਹਨਾਂ ਦਾ ਕੋਈ ਤੁਹਾਡੇ ਕੋਲੇ ਕੋਈ ਡਾਕੂਮੈਂਟ ਵੀ ਹੈਗਾ ਕਿਸੇ ਤਰ੍ਹਾਂ ਦਾ?
ਸਾਡੇ ਕੋਲ ਕੋਰਟ ਵਿੱਚ ਲੱਗਿਆ ਹੋਇਆ ਜਿਹੜਾ ਇੱਕ ਸੁਪਰੀਮ ਕੋਰਟ ਦੇ ਵਿੱਚ ਉਹ ਇੱਕ ਡਾਕੂਮੈਂਟ ਹੈ ਜਿਹਦੇ 'ਤੇ ਉਹਨਾਂ 'ਤੇ ਐਫ ਆਈ ਆਰ ਹੋਈ ਸੀ, ਉਹ ਹੈ।
ਅੱਛਾ, ਅੱਠਵੀਂ ਪੀੜ੍ਹੀ ਕਹਿ ਰਹੇ ਹੋ, ਜਿਹੜੇ ਬਾਬਾ ਨਿਹੰਗ ਸਿੰਘ ਸੀਗੇ ਉਹ ਇੱਕ ਸੌ ਪੈਂਹਠ ਸਾਲ ਪਹਿਲਾਂ ਉੱਥੇ ਪਹੁੰਚੇ ਸੀਗੇ ਜਦੋਂ ਇਹ ਸਾਰਾ ਵਾਕਾ ਹੋਇਆ ਸੀਗਾ, ਤੇ ਉਸ ਤੋਂ ਬਾਅਦ ਲਗਾਤਾਰ ਇਹ ਅੱਠ ਪੀੜ੍ਹੀਆਂ ਕਿਵੇਂ ਉਹ ਆਪਾਂ
ਉਸ ਤੋਂ ਬਾਅਦ ਜਿਹੜੇ ਤਿੰਨ ਪੀੜ੍ਹੀਆਂ ਸਾਡੇ ਨਿਹੰਗ ਚੱਲਦੇ ਆਏ ਨੇ। ਫਿਰ ਸਮਾਂ ਆਇਆ ਜਿਵੇਂ ਅੱਜ ਦੇ ਲੋਕ ਨੇ, ਸਾਡੇ ਬਹੁਤ ਸਾਰੇ ਸਿੱਖ ਅਜਿਹੇ ਨੇ ਜਿਹੜੇ ਅੰਮ੍ਰਿਤ ਨਹੀਂ ਛਕਦੇ। ਉਸ ਤੋਂ ਬਾਅਦ ਫਿਰ ਸਤਿਗੁਰਾਂ ਨੇ ਸਾਡੇ 'ਤੇ ਉਹ ਪੁਰਾਣਾ ਸਾਡੇ ਬਜ਼ੁਰਗਾਂ ਦਾ ਜਿਹੜਾ ਬੀਜ ਹੈ ਉਹ ਕਿਤੇ ਨਾ ਕਿਤੇ ਪੁੰਗਰਿਆ ਹੁੰਦਾ। ਉਹ ਪੀੜ੍ਹੀ ਦਰ ਪੀੜ੍ਹੀ ਜਿਹੜੇ ਜੀਨਸ ਨੇ ਉਹ ਚੱਲਦੇ ਰਹਿੰਦੇ ਨੇ। ਉਹ ਮੇਰੇ 'ਤੇ ਮਿਹਰ ਕਰੀ ਮਹਾਰਾਜ ਨੇ, ਸਾਨੂੰ ਬਹੁਤ ਸਾਰੇ ਜਿਹੜੇ ਦਲਾਂ 'ਚ ਵਿਚਰਦੇ ਨੇ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਦਾ ਨਾਮ ਸੁਣਿਆ, ਜਿਹਨੇ ਸਾਨੂੰ ਦੱਸਦੇ ਰਹੇ ਅਤੇ ਦਸ ਉਹ ਪੀੜ੍ਹੀ 'ਚੋਂ
ਕੋਈ ਕਾਰਵਾਈ ਵੀ ਹੋਈ ਸੀਗੀ ਬਾਬਾ ਫਕੀਰ ਸਿੰਘ ਤੇ?
ਉਹਨਾਂ ਨੂੰ ਉਸ ਸਮੇਂ ਜਦੋਂ ਨਹੀਂ ਨਿਕਲੇ, ਉਹਨਾਂ ਧੱਕੇ ਨਾਲ ਕਬਜ਼ਾ ਲਿਆ।
ਕਿਹੜੀ ਜਗ੍ਹਾ ਐਂਟਰ ਕਰ ਗਏ ਸੀਗੇ?
ਉਹਨਾਂ ਨੇ ਉਸ ਸਮੇਂ ਰਾਮ ਮੰਦਰ ਨਹੀਂ ਸੀ ਉੱਥੇ, ਉਹਨਾਂ ਨੇ ਮਸਜਿਦ ਦਾ ਰੂਪ ਦੇ ਦਿੱਤਾ ਸੀ ਉਹਨੂੰ, ਅਤੇ ਮਸਜਿਦ ਦੇ ਵਿੱਚ ਉਹਨਾਂ ਨੇ ਵੜ ਕੇ ਉਹਨੂੰ ਕਬਜ਼ਾ ਲਿਆ ਆਪਣੇ 'ਤੇ, ਕਿਉਂਕਿ ਚੜ੍ਹਦੀ ਕਲਾ ਦੇ ਵਿੱਚ ਸੀਗੇ, ਸਾਰੀਆਂ ਫੌਜਾਂ ਨਾਲ ਤੀਆਂ ਅਤੇ ਸ਼ਸਤਰਾਂ ਦੇ ਨਾਲ ਜਦੋਂ ਉਹਨਾਂ ਨੇ ਕਬਜ਼ਾ ਲਿਆ, ਫਿਰ ਅੰਦਰ ਜਾ ਕੇ ਰਾਮ ਚੰਦਰ ਜੀ ਮਹਾਰਾਜ ਦੇ ਨਾਮ ਦਾ ਉਹਨਾਂ ਨੇ ਰਾਮ ਰਾਮ ਕਰਕੇ ਹਵਨ ਵੀ ਕੀਤਾ। ਫਿਰ ਉਹ ਡਰਦੇ ਆਮ ਸਿੰਘਾਂ ਦੇ ਨੇੜੇ ਆਮ ਬੰਦਾ ਤਾਂ ਆਉਂਦਾ ਨਹੀਂ ਸੀ, ਅਤੇ ਸਤਿਗੁਰਾਂ ਨੇ ਕਿਰਪਾ ਦੇ ਨਾਲ ਉਹਨਾਂ ਨੇ ਉੱਥੇ ਮੋਰਚਾ ਬਰਕਰਾਰ ਰੱਖਿਆ। ਫਿਰ ਆਫਟਰ that ਉਹਨਾਂ ਨੂੰ ਜਿਹੜਾ ਹੈਗਾ ਉੱਥੇ ਡੀ ਸੀ ਕਹਿ ਲਓ ਜਾਂ ਉਸ ਸਮੇਂ ਦੇ ਅਫਸਰ ਨੇ ਉਹਨਾਂ ਨੂੰ ਅਰੈਸਟ ਕਰਕੇ ਫਿਰ ਉਹਨਾਂ 'ਤੇ ਐਫ ਆਈ ਆਰ ਕਰਤੀ ਸੀ।
ਕੋਈ ਕਿਸੇ ਤਰ੍ਹਾਂ ਦੀ ਹੋਰ ਸਜ਼ਾ ਵੀ ਦਿੱਤੀ ਗਈ ਉਹਨਾਂ ਨੂੰ?
ਸਜ਼ਾ ਦਾ ਜ਼ਿਕਰ ਐਫ ਆਈ ਆਰ 'ਚ ਨਹੀਂ ਆਉਂਦਾ, ਕਿਉਂਕਿ ਇਹ ਜਿਹੜੇ ਨੇ ਇਹ ਤੱਥ ਦੇ ਆਧਾਰ 'ਤੇ ਹੀ ਗੱਲ ਕਰਨ ਦਾ ਆਉਂਦਾ ਕਿ ਜਿਹੜਾ ਕੋਈ ਸਰਕਾਰ ਦੇ ਅਗੇਂਸਟ ਕੋਈ ਐਡਾ ਬੜਾ ਉਸ ਸਮੇਂ ਜ਼ੁਲਮ ਕਰਦੇ, ਉਹਨਾਂ ਨੂੰ ਤਾਂ ਫਾਂਸੀਆਂ ਲੱਗੀਆਂ ਨੇ।
ਤੇ ਹੋ ਸਕਦਾ ਉਹਨਾਂ ਨਾਲ ਕਿੰਨੇ ਕੁ ਸ਼ਤਾਬਦੀ ਤੁਸੀਂ ਇੱਕ ਸੋਚ ਸਕਦੇ ਹੋ। ਜਿਸ ਸਮੇਂ ਸਾਡੇ ਬੰਦ ਬੰਦ ਕੱਟੇ ਉਹਨਾਂ ਨੇ, ਸਾਡੇ ਬੱਚਿਆਂ ਨੂੰ ਟੋਟੇ ਟੋਟੇ ਕਰਕੇ ਗਲਾਂ 'ਚ ਹਾਰ ਪਵਾਏ, ਉਹਨਾਂ ਮੁਸਲਮਾਨਾਂ ਨੇ ਸਾਡੇ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਉਹਨਾਂ ਨੇ ਚਾਂਦਨੀ ਚੌਂਕ ਵਿੱਚ ਸੀਸ ਦਿੱਤਾ, ਤੇ ਸਾਡੇ ਬਜ਼ੁਰਗਾਂ ਨਾਲ ਤੁਸੀਂ ਸੋਚ ਕੇ ਦੇਖੋ ਜਿਨ੍ਹਾਂ ਨੇ ਇੱਕ ਮਸਜਿਦ 'ਤੇ ਕਬਜ਼ਾ ਕੀਤਾ ਸੀ, ਕੀ ਕੀਤਾ ਹੋਊਗਾ। ਉਹ ਆਪਣੇ ਆਪ ਦੇ ਵਿੱਚ ਤੁਹਾਨੂੰ ਉਹ ਉਹ ਹਿੰਦੁਸਤਾਨ ਦੀ ਹਰ ਇੱਕ ਬੱਚਾ ਉਹ ਫੀਲ ਕਰਦਾ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਦੇ ਨਾਲ ਘੱਟ ਨਹੀਂ ਗੁਜ਼ਾਰੀ ਤੇ ਉਹਨਾਂ ਨੇ ਸਾਡੇ ਬਜ਼ੁਰਗਾਂ ਨਾਲ ਵੀ ਘੱਟ ਨਹੀਂ ਗੁਜ਼ਾਰੀ ਹੋਈ।
ਕਿਸੇ ਕਿਤਾਬ ਦੇ ਵਿੱਚ ਵੀ ਹਵਾਲਾ ਲੈਣ ਦੀ ਕੋਸ਼ਿਸ਼ ਕੀਤੀ ਆ ਵੀ ਉੱਥੇ ਕਿਹੜੇ ਕਿਹੜੀਆਂ ਜਥੇਬੰਦੀਆਂ ਮੌਜੂਦ ਸੀਗੀਆਂ ਉਹਨਾਂ ਦਿਨਾਂ ਦੇ ਵਿੱਚ?
ਇਹ ਜਿਹੜੇ ਜਥੇਬੰਦੀਆਂ ਸ਼ਬਦ ਨੇ ਇਹ ਹੁਣ ਹੋਂਦ ਵਿੱਚ ਆਏ ਨੇ, ਪਹਿਲਾਂ ਅਜਿਹੇ ਸ਼ਬਦ ਨਹੀਂ ਸੀ ਹੁੰਦੇ, ਇਹ ਸ਼ਬਦ ਹੀ ਨਹੀਂ ਸੀ ਪਹਿਲਾਂ। ਪਹਿਲਾਂ ਗੁਰੂ ਕਾ ਖਾਲਸਾ ਗੁਰੂ ਦਾ ਸਿੰਘ ਹੀ ਮੰਨਿਆ ਜਾਂਦਾ। ਇਹ ਜਿਹੜੇ ਆ ਜਿਹੜੇ ਹੁਣ ਦੀ ਸਦੀ ਦੇ ਵਿੱਚ ਵੱਖ-ਵੱਖ ਹੋਣ ਦੇ ਲੋਕ ਦਾਅਵੇ ਕਰਦੇ ਨੇ, ਇੱਦਾਂ ਦਾ ਪਹਿਲਾਂ ਸਮਾਂ ਹੀ ਨਹੀਂ ਸੀ ਹੈਗਾ। ਜਦੋਂ ਇਤਿਹਾਸ ਵਿੱਚ ਜਾਓਗੇ, ਗੁਰੂ ਦਾ ਖਾਲਸਾ ਮੀਨ ਗੁਰੂ ਕਾ ਖਾਲਸਾ।
ਲੰਗਰ ਲਗਾਉਣ ਦੀਆਂ ਤਿਆਰੀਆਂ, ਜਿਹੜਾ ਰੋਡ ਮੈਪ ਹੈ ਸਾਰਾ ਤਿਆਰ ਆ ਤੁਹਾਡੇ ਵੱਲੋਂ, ਕਿਸ ਤਰ੍ਹਾਂ?
ਜੀ ਮੈਂ ਅਕਸਰ ਅਯੋਧਿਆ ਜਾਂਦਾ ਰਹਿੰਦਾ ਅਤੇ ਗੁਰੂ ਸਾਹਿਬ ਕਿਰਪਾ ਕਰਨ ਕੱਲ੍ਹ ਵੀ ਮੈਂ ਰਾਤ ਨੂੰ ਅਯੋਧਿਆ ਚਲੇ ਜਾਣਾ, ਸਵੇਰੇ ਮੈਂ ਉੱਥੇ ਪਹੁੰਚ ਜਾਊਂਗਾ ਦੂਸਰੇ ਦਿਨ। ਅਤੇ ਉੱਥੇ ਜੋ ਜੋ ਸਾਨੂੰ ਵਿਵਸਥਾ ਚਾਹੀਦੀਆਂ ਨੇ, ਜੋ ਜੋ ਸਾਨੂੰ ਸਾਜੋ ਸਮਾਨ ਦੀ ਲੋੜ ਹੈ, ਉਹ ਸਾਰਾ ਅਸੀਂ ਨੋਟ ਕਰਨ, ਸਾਡੀ ਸਾਰੀ ਟੀਮ ਹੈ ਅਤੇ ਮਹਾਂਪੁਰਖਾਂ ਦਾ ਮੇਰੇ ਨਾਲ ਬੜਾ ਸਹਿਯੋਗ ਆ। ਇਸ ਤੋਂ ਬਿਨਾਂ ਹੋਰ ਸਵਾਮੀ ਰਜੇਸ਼ਰਾਨੰਦ ਜੀ ਨੇ, ਤਾਂ ਬਾਬਾ ਸੰਤੋਖ ਸਿੰਘ ਬੁੱਢਾ ਦਲ ਤੋਂ ਰਾਜਪੁਰੇ ਵਾਲੇ ਨੇ, ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ ਨੇ, ਬੇਅੰਤ ਸਾਧੂਆਂ ਦਾ ਮਿਹਰ ਭਰਿਆ ਜੂਨਾ ਅਖਾੜੇ ਤੋਂ ਸ਼੍ਰੀ ਸ਼੍ਰੀ ਇੱਕ ਸੌ ਇੱਕ ਸੌ ਅੱਠ ਨਰਾਇਣਗਿਰੀ ਜੀ ਮਹਾਰਾਜ ਨੇ। ਉਹ ਤੋਂ ਬਾਅਦ ਇੱਕ ਝਟਕਾ ਗਰੁੱਪ ਜਿਹੜਾ ਹੈਗਾ ਜਿਨ੍ਹਾਂ ਤੋਂ ਨਿਰੰਜਨ ਸਿੰਘ ਜੀ ਨੇ ਦਿੱਲੀ ਤੋਂ, ਉਹਨਾਂ ਦੇ ਇਹ ਸਾਰੇ ਜਿਹੜੇ ਨੇ ਸਹਿਯੋਗ ਕਰ ਰਹੇ ਨੇ। ਇਹਨਾਂ ਦੀ ਅਸੀਸ ਆ, ਇਹਨਾਂ ਦਾ ਮੇਰੇ ਸਿਰ 'ਤੇ ਸਿਰ 'ਤੇ ਮਿਹਰ ਭਰਿਆ ਹੱਥ ਆ। ਸਾਧੂਆਂ ਦੇ ਆਸ਼ੀਰਵਾਦ ਨਾਲ ਹੀ ਮੈਂ ਅੱਗੇ ਚਾਹੁੰਦਾ ਕਿ ਸੰਤ ਹਮਾਰਾ ਗਹਿਣਾ।
ਜੀ ਜੀ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਕੀ ਸੰਦੇਸ਼ ਹੈ ਤੁਹਾਡਾ?
ਮੇਰਾ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਜਿਹੜੀ ਖੁਸ਼ੀ ਦੀ ਘੜੀ ਆ, ਜਿਹੜੇ ਸਾਡੇ ਸਨਾਤਨ ਭਾਈਚਾਰਾ ਉਹਨੂੰ ਤਾਂ ਉੱਥੇ ਪਹੁੰਚਣਾ ਹੀ ਪਹੁੰਚਣਾ। ਮੈਂ ਸਾਰੀ ਸਿੱਖ ਸੰਗਤ ਨੂੰ ਵੀ ਬੇਨਤੀ ਕਰਦਾ, ਅਸੀਂ ਇਹਦੇ ਵਿੱਚ ਆਪਣੇ ਭਾਈਆਂ ਦੇ ਨਾਲ ਆਪਣੇ ਉਸ ਰਾਮਚੰਦਰ ਜੀ ਮਹਾਰਾਜ ਦੇ, ਜੇ ਉਹ ਧਰਤੀ 'ਤੇ ਆਏ, ਅੱਗੇ ਕ੍ਰਿਸ਼ਨ ਜੀ ਮਹਾਰਾਜ ਆਏ, ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਤਾਂ ਅੱਜ ਆਪਣੀ ਹੋਂਦ ਹੈ। ਅਸੀਂ ਆਪਣੇ ਵਿਰਸੇ ਨੂੰ ਸੰਭਾਲੀਏ, ਆਪਣੇ ਕਲਚਰ ਨੂੰ ਲਈਏ। ਜਿੱਥੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਸ਼ਹਾਦਤ ਨੂੰ ਹੀ ਮੁੱਖ ਰੱਖ ਲਓ, ਜੇ ਉਹਨਾਂ ਨੇ ਉਸ ਜੰਜੂਏ ਦੀ ਰਾਖੀ ਵਾਸਤੇ ਆਪਣਾ ਸੀਸ ਦਾ ਬਲੀਦਾਨ ਦਿੱਤਾ, ਤਾਂ ਮੈਂ ਕਹਾਂਗਾ ਕਿ ਆਪਾਂ ਵੀ ਉਹਨਾਂ ਦਾ ਫਰਜ਼ ਅਦਾ ਕਰੀਏ, ਆਪਾਂ ਇੱਕ ਸੱਚੇ ਸਿੱਖ ਹੋਣ ਦਾ ਇੱਕ ਸਬੂਤ ਦਈਏ। ਅਯੋਧਿਆ ਚੱਲੀਏ, ਆਓ ਅਯੋਧਿਆ ਚੱਲੀਏ।
ਸ਼ੁਕਰੀਆ। ਸੋ ਗੱਲਬਾਤ ਹੋਈ ਹੈ ਬਾਬਾ ਹਰਜੀਤ ਸਿੰਘ ਹੋਰਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਜੋ ਅਯੋਧਿਆ ਦੇ ਵਿੱਚ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਵੱਡਾ ਮਹਾਨ ਸਮਾਗਮ ਹੋ ਰਿਹਾ ਹੈ, ਇਸ ਦੇ ਵਿੱਚ ਇਹ ਆਪਣੀ ਸ਼ਮੂਲੀਅਤ ਕਰਨਗੇ, ਬਕਾਇਦਾ ਉੱਥੇ ਲੰਗਰ ਲਗਾਇਆ ਜਾਵੇਗਾ ਤੇ ਤੁਹਾਨੂੰ ਵੀ ਜਾਣ ਕੇ ਖੁਸ਼ੀ ਹੋਵੇਗੀ ਕਿ ਇਹ ਇੱਕ ਅਜਿਹਾ ਵੱਡਾ ਸਮਾਗਮ ਹੋਣ ਜਾ ਰਿਹਾ ਹੈ ਪੂਰੇ ਦੇਸ਼ ਭਰ ਦੀਆਂ ਜਿੱਥੇ ਦੇਸ਼ ਭਰ ਦਾ ਇਸ ਨੂੰ ਇੱਕ ਵੱਡਾ ਸਮਾਗਮ ਮੰਨਿਆ ਜਾ ਸਕਦਾ, ਜਿਸ ਦੀਆਂ ਧੂਮਾਂ ਵਿਦੇਸ਼ਾਂ ਤੱਕ ਵੀ ਪਹੁੰਚ ਚੁੱਕੀਆਂ ਨੇ, ਕਿਉਂਕਿ ਇੱਕ ਬਹੁਤ ਵੱਡਾ ਇਹ ਸਮਾਗਮ ਹੈ ਜਿਸ ਦੇ ਵਿੱਚ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਧਰਮਾਂ ਦੇ ਲੋਕ ਸ਼ਿਰਕਤ ਕਰਨਗੇ। ਤੁਸੀਂ ਬਣੇ ਰਹੋ jagbani ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਅਮਿਤ ਕੁਮਾਰ।